ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਅੱਜ ਆਪਾਂ ਬਣਾਵਾਂਗੇ ਬੈਂਗਣ ਦਾ ਭੜਥਾ।
ਬੈਂਗਣ ਬੈਂਗਣ ਦਾ ਭੜਥਾ। ਆ ਬੈਂਗਣ ਹੈ, ਇਹਨੂੰ ਆਪਾਂ ਪਾਣੀ ਚ ਪਾਵਾਂਗੇ, ਧੋਵਾਂਗੇ ਚੰਗੀ ਤਰ੍ਹਾਂ।
ਇਹਨੂੰ ਥੋੜ੍ਹੇ ਜਿਹੇ ਪਾਣੀ 'ਚ ਉਬਾਲਾਂਗੇ ਨਾ?
ਹਾਂ, ਫਿਰ ਆਪਾਂ ਇਹਨੂੰ ਆਪਾਂ ਪਾਣੀ ਥੋੜ੍ਹੇ ਜਿਹੇ ਪਾਣੀ ਚ ਉਬਾਲਾਂਗੇ, ਫਾੜੀਆਂ ਕਰਕੇ ਛਿੱਲ ਕੇ। ਹੁਣ ਆਪਾਂ ਧੋ ਲਿਆ ਤੇ ਹੁਣ ਆਪਾਂ ਇਹਨੂੰ ਛਿੱਲਾਂਗੇ। ਕੰਡੀ ਲਾ ਦਿਆਂਗੇ।
ਵਿੱਚ ਆਪਾਂ ਇਹਦੇ ਚੁੱਬੜ ਵੀ ਪਾਵਾਂਗੇ ਟੇਸਟ ਵਾਸਤੇ।
ਟੇਸਟ ਵਧੀਆ ਬਣ ਜਾਊਗਾ ਚੁੱਬੜ ਪਾ ਕੇ। ਚੰਗੀ ਤਰ੍ਹਾਂ ਛਿੱਲ ਲਾਂਗੇ ਵਧੀਆ ਸਾਰਾ, ਆਪਾਂ ਜਮਾ ਉੱਤੇ ਰਹਿਣ ਨਹੀਂ ਦੇਣਾ ਛਿਲਕਾ ਮਾੜਾ ਮੋਟਾ ਵੀ। ਲਓ, ਹੁਣ ਆਪਾਂ ਛਿੱਲ ਲਿਆ ਤੇ ਹੁਣ ਆਪਾਂ ਇਹਦੀਆਂ ਫਾੜੀਆਂ ਕਰਾਂਗੇ। ਇਸ ਤਰ੍ਹਾਂ ਕਰਕੇ ਕਰਾਂਗੇ ਆਪਾਂ ਫਾੜੀਆਂ ਇਹਦੀਆਂ।
ਕਿੰਨਾ ਕੁ ਚਿਰ ਉਬਾਲਾਂਗੇ ਥੋੜ੍ਹੇ ਜਿਹੇ ਪਾਣੀ 'ਚ?
ਇਹਨੂੰ ਪੰਜ ਸੱਤ ਕੁ ਮਿੰਟ ਉਬਾਲਾਂਗੇ ਪਾਣੀ 'ਚ। ਲਓ, ਆਪਾਂ ਚੀਰ ਲਿਆ, ਫਾੜੀਆਂ ਕਰ ਲਈਆਂ ਤੇ ਹੁਣ ਆਪਾਂ ਪਤੀਲਾ ਧੋ ਕੇ ਰੱਖਿਆ, ਇਹਦੇ ਵਿੱਚ ਪਾ ਲਾਂਗੇ। ਆ ਇੱਕ ਰਹਿ ਗਈ ਫਾੜੀ ਚੀਰਨ ਵਾਲੀ, ਪਤਾ ਹੀ ਨਹੀਂ ਲੱਗਿਆ।
ਪਾਣੀ ਵੀ ਹੁਣੇ ਨਾਲ ਦੀ ਨਾਲ ਪਾ ਦਿਆਂਗੇ।
ਪਾਣੀ ਵੀ ਹੁਣੇ ਹੀ ਪਾਵਾਂਗੇ। ਪਾਣੀ 'ਚ ਦੋ ਕੜਛੀਆਂ ਪਾਣੀ ਦੀਆਂ ਪਾਵਾਂਗੇ ਤੇ ਹੁਣ ਆਪਾਂ ਅੱਗ ਬਾਲਾਂਗੇ ਤੇ ਚੁੱਲ੍ਹੇ ਤੇ ਧਰਾਂਗੇ ਪਤੀਲਾ। ਫਿਰ ਹੁਣ ਆਪਣੀ ਅੱਗ ਬਲ ਪਈ ਤੇ ਆਪਾਂ ਚੁੱਲ੍ਹੇ ਤੇ ਧਰਾਂਗੇ ਪਤੀਲਾ। ਆਪਾਂ ਕੜਛੀ ਮਾਰਦਿਆ ਕਰਾਂਗੇ ਨਾਲ ਦੀ ਨਾਲ, ਦੋ ਤਿੰਨ ਮਿੰਟਾਂ ਬਾਅਦ ਮਾਰਦਿਆ ਕਰਾਂਗੇ ਕੜਛੀ।
ਢੱਕ
ਉੱਤੋਂ ਆਪਾਂ ਢੱਕ ਦੇਣਗੇ। ਫਾੜੀਆਂ ਗਰਮ ਹੋ ਗਈਆਂ ਤੇ ਹੁਣ ਆਪਾਂ ਇੱਕ ਚਮਚਾ ਕੁ ਘਿਓ ਦਾ ਪਾਵਾਂਗੇ ਇਹ 'ਚ। ਫਾੜੀਆਂ ਨਰਮ ਹੋਣ ਲੱਗ ਗਈਆਂ
ਲਓ ਵੀ ਮਿੱਤਰੋ, ਫਾੜੀਆਂ ਪੋਲੀਆਂ ਹੋ ਗਈਆਂ, ਹੋ ਗਏ ਪੰਜ ਸੱਤ ਮਿੰਟ।
ਤੇ ਹੁਣ ਆਪਾਂ ਪੰਜ ਸੱਤ ਮਿੰਟ ਹੋ ਗਏ ਤੇ ਹੁਣ ਆਪਾਂ ਲਾਹ ਲਾਂਗੇ ਇਹਨੂੰ। ਹੁਣ ਕੜਛੀ ਕੱਢ ਦਿਆਂਗੇ ਬਾਹਰ ਆਪਾਂ। ਤੇ ਆਪਾਂ ਮੱਧਣੀ ਆ ਧੋ ਕੇ ਰੱਖੀ ਹੋਈ ਹੈ ਤੇ ਮੱਧਣੀ ਨਾਲ ਇਹਨੂੰ ਆਪਾਂ ਘੋਟ ਲਾਂਗੇ, ਸਾਗ ਤਰ੍ਹਾਂ ਘੋਟਿਆ ਜਾਊਗਾ।
ਥੋੜ੍ਹਾ ਜਿਹਾ ਆਪਾਂ ਪਾਣੀ ਪਾਇਆ ਸੀਗਾ, ਥੋੜ੍ਹਾ ਜਿਹਾ ਘਿਓ ਪਾਇਆ ਸੀਗਾ।
ਵਧੀਆ ਬਣ ਗਿਆ, ਨਾ ਥੱਲੇ ਲੱਗਿਆ ਨਾ ਕੋਈ ਜ਼ਿਆਦਾ, ਬਹੁਤ ਵਧੀਆ ਬਣ ਗਿਆ। ਤੇ ਆਪਾਂ ਹੁਣ ਇਹ ਘੋਟ ਲਿਆ ਤੇ ਆਪਾਂ ਹੁਣ ਤੜਕਾ ਲਾਵਾਂਗੇ, ਇਹਨੂੰ ਢੱਕ ਕੇ ਰੱਖ ਦਿਆਂਗੇ। ਆਪਾਂ ਧਰ ਲਾਂਗੇ ਕੜਾਹੀ ਹੁਣ।
ਵਿੱਚ ਪਾਵਾਂਗੇ ਤੇਲ। ਹੁਣ ਜਦ ਤੇਲ ਗਰਮ ਹੋ ਗਿਆ, ਫਿਰ ਆਪਾਂ ਜੀਰਾ ਪਾਵਾਂਗੇ।
ਲਓ ਜੀ, ਤੇਲ ਗਰਮ ਹੋ ਗਿਆ, ਹੁਣ ਜੀਰਾ ਪਾਵਾਂਗੇ।
ਹੁਣ ਤੇ ਨਾਲ ਹੀ ਆਪਾਂ ਹਰੀ ਮਿਰਚ ਪਾਵਾਂਗੇ, ਨਾਲ ਹੀ ਆਪਾਂ ਨੂਣ ਪਾਵਾਂਗੇ, ਨਾਲ ਹੀ ਆਪਾਂ ਮਿਰਚ ਪਾਵਾਂਗੇ। ਹੁਣ ਆਪਾਂ ਗੰਢਾ ਪਾਵਾਂਗੇ। ਗੰਢੇ ਨੂੰ ਭੁੰਨ ਕੇ ਫਿਰ ਆਪਾਂ ਟਮਾਟਰ ਪਾਵਾਂਗੇ, ਨਾਲੇ ਚੁੱਬੜ ਪਾਵਾਂਗੇ। ਲਓ, ਆਪਣਾ ਗੰਢਾ ਭੁੱਜ ਗਿਆ ਤੇ ਹੁਣ ਆਪਾਂ ਟਮਾਟਰ ਪਾਵਾਂਗੇ ਤੇ ਨਾਲ ਹੀ ਚੁੱਬੜ ਪਾਵਾਂਗੇ। ਆਪਾਂ ਨੂਣ ਤੇ ਮਿਰਚ ਤਾਂ ਪਹਿਲਾਂ ਪਾਤੀ ਸੀ, ਲਾਲ ਮਿਰਚ। ਹੁਣ ਆਪਾਂ ਦੇਗੀ ਮਿਰਚ ਪਾਵਾਂਗੇ, ਨਾਲੇ ਹਲਦੀ ਪਾਵਾਂਗੇ ਤੇ ਮਸਾਲਾ ਪਾਵਾਂਗੇ। ਦੇਗੀ ਮਿਰਚ ਹੈ, ਹਲਦੀ, ਗਰਮ ਮਸਾਲਾ। ਹੁਣ ਇਹਨੂੰ ਆਪਾਂ ਦੋ ਤਿੰਨ ਮਿੰਟ ਸੇਕ ਲਵਾ ਕੇ ਫਿਰ ਆਪਾਂ ਵਿੱਚ ਭੜਥਾ ਪਾਵਾਂਗੇ। ਉੱਤੋਂ ਆਪਾਂ ਇਹਨੂੰ ਢੱਕ ਦਿੰਨੇ ਹਾਂ, ਕਰਾਂ ਚੰਗੀ ਤਰ੍ਹਾਂ ਭੁੱਜ ਜਾਊ। ਲਓ, ਆਪਣਾ ਮਸਾਲਾ ਭੁੱਜ ਗਿਆ, ਆਪਾਂ ਭੜਥਾ ਪਾਵਾਂਗੇ ਵਿੱਚ।
ਥੋੜਾ ਜਿਹਾ ਪਾਣੀ ਪਾਵਾਂਗੇ। ਬਸ ਜਦੋਂ ਰਿੱਝਣ ਲੱਗ ਗਿਆ ਦੋ ਤਿੰਨ ਮਿੰਟਾਂ ਨੂੰ, ਫਿਰ ਆਪਾਂ ਲਾਹ ਲਾਂਗੇ, ਉੱਤੋਂ ਢੱਕ ਦਿਆਂਗੇ। ਲਓ ਜੀ, ਆਪਣਾ ਹੁਣ ਬਣ ਗਿਆ ਭੜਥਾ ਤੇ ਆਪਾਂ ਹੁਣ ਇਹਨੂੰ ਲਾਵਾਂਗੇ। ਜਮਾਂ ਕਰੜਾ ਹੋ ਗਿਆ, ਪਾਣੀ ਜਿਹੜਾ ਮਾੜਾ ਮੋਟਾ ਜਿਹਾ ਪਾਇਆ ਸੀ ਪਿੱਛੋਂ ਜਮਾਂ ਸੁੱਕ ਗਿਆ ਤੇ ਹੁਣ ਆਪਾਂ ਲਾਵਾਂਗੇ।
ਚੁੱਬੜ ਪਾ ਕੇ ਬਣਾਇਆ ਭੜਥਾ, ਬਹੁਤ ਵਧੀਆ ਬਣ ਗਿਆ।
ਚੁੱਬੜ ਨਾਲ ਟੇਸਟ ਬਹੁਤ ਵਧੀਆ ਬਣ ਜਾਂਦਾ ਹੈ। ਹੁਣ ਕੌਲੀ 'ਚ ਪਾ ਕੇ ਦਿਖਾਵਾਂਗੇ। ਦੇਖੋ ਕਿੱਡਾ ਵਧੀਆ ਬਣਿਆ ਭੜਥਾ, ਬਹੁਤ ਵਧੀਆ ਬਣਿਆ। ਸਾਰਾ ਕੁਛ ਪਾ ਕੇ, ਟਮਾਟਰ ਪਾ ਕੇ, ਚੁੱਬੜ ਪਾ ਕੇ, ਗੰਢਾ, ਹਰੀ ਮਿਰਚ। ਜੇ ਸਾਡੀ ਵੀਡੀਓ ਪਸੰਦ ਲੱਗੀ, ਲਾਈਕ ਕਰਿਓ, ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ।